ਕੌਡੀ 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 ਕੌਡੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਖੁਸ਼ੀ। ਆਉਣ ਵਾਲੀ ਤੇਰਾਂ ਤਰੀਕ ਨੂੰ ਦਿਨ ਐਤਵਾਰ ਕਮੈਂਟਰੀ ਕਬੱਡੀ ਕੱਪ ਕਰਵਾਇਆ ਜਾ ਰਿਹਾ ਯੂਕੇ ਕਬੱਡੀ ਫੈਡਰੇਸ਼ਨ ਵੱਲੋਂ, ਤੇ ਜਿੱਥੇ ਸਾਰੀਆਂ ਟੀਮਾਂ ਪਹੁੰਚ ਰਹੀਆਂ ਨੇ ਬਹੁਤ ਵਧੀਆ, ਤੇ ਆਪਣੀ ਸੰਦੀਪ ਨੰਗਲ ਅੰਬੀਆਂ ਕਬੱਡੀ ਕਲੱਬ ਟੈਲਫੋਰਡ ਵੀ ਪਹੁੰਚ ਰਹੀ ਆ ਤੇ ਆਪਾਂ ਵੀ ਪਹੁੰਚ ਰਹੇ ਹਾਂ। ਤੇ ਆਪਣੇ ਭਰਾ ਗੀਤੇ ਬਾਜਵੇ ਵੱਲੋਂ ਖੁੱਲੇ ਸੱਦੇ ਆ, ਹੁਮ ਹੁਮਾ ਕੇ ਪਹੁੰਚੋ ਤੇ ਤੇਰਾਂ ਤਰੀਕ ਨੂੰ ਕਮੈਂਟਰੀ ਦੇ ਮੇਲੇ ਦੀਆਂ ਰੌਣਕਾਂ ਵਧਾਓ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਜੱਗਾ ਚਿੱਟੀ। ਤੇਰਾਂ ਜੁਲਾਈ ਨੂੰ ਕਵੈਂਟਰੀ ਕਬੱਡੀ ਕੱਪ ਹੋਣ ਜਾ ਰਿਹਾ ਆ ਤੇ ਆਪਣੇ ਵੱਲੋਂ ਸਾਰੇ ਜਣੇ ਜ਼ਰੂਰ ਪਹੁੰਚੋ। ਖੁੱਲੇ ਸੱਦੇ ਆ ਸਾਰਿਆਂ ਨੂੰ। ਆਪਣਾ ਭਰਾ ਗੀਤਾ ਬਾਜਵੇ ਸਾਰਿਆਂ ਨੂੰ ਸੱਦਾ ਪੱਤਰ ਦੇ ਰਿਹਾ ਆ। ਤੇਰਾਂ ਜੁਲਾਈ ਨੂੰ ਕਵੈਂਟਰੀ ਵਿਖੇ ਪਹੁੰਚੋ ਸਾਰੇ ਜਾਣੇ। Thank you.
ਕਾਲ, ਮੈਂ ਤੁਹਾਡਾ ਆਪਣਾ ਸ਼ਹਿਜ਼ਾਦ ਅਲੀ ਸ਼ਾਜੀ, ਨਾਲ ਆਪਣੇ ਨਾਮ ਵੱਡੇ ਛੋਟੇ ਭਰਾ, ਤੇ ਤੇਰਾਂ ਤਰੀਕ ਨੂੰ ਕਮੈਂਟਰੀ ਦੇ ਵਿੱਚ ਬਹੁਤ ਸ਼ਾਨਦਾਰ ਕਬੱਡੀ ਕੱਪ ਹੋਣ ਜਾ ਰਿਹਾ, ਜਿੱਥੇ ਆਪਾਂ ਵੀ ਪਹੁੰਚ ਰਹੇ ਹਾਂ ਤੇ ਅੱਠ ਟੀਮਾਂ ਦੇ ਭੇੜ ਹੋਣਗੇ। ਆਪਣਾ ਅਮਰਜੀਤ ਖੰਗੂਰਾ ਤੇ ਸੋਨਾ ਡਾਸੀਵਾਲ ਵੱਲੋਂ ਖੁੱਲੇ ਸੱਦੇ ਦਿੱਤੇ ਗਿਆ ਤੇ ਸਾਰੇ ਵੀਰ ਉੱਥੇ ਪਹੁੰਚੋ ਤੇ ਮੇਲੇ ਦੀ ਰੌਣਕ ਨੂੰ ਵਧਾਓ ਤੇ ਸਤਿ ਸ਼੍ਰੀ ਅਕਾਲ।
ਜੀ ਅਸਲਾਮ ਅਲੈਕੁਮ ਜੀ, ਮੈਂ ਤੁਹਾਡਾ ਭਰਾ ਰਾਣਾ ਅਲੀਸ਼ਾਨ। ਤੇਰਾਂ ਜੁਲਾਈ ਨੂੰ ਕਵੈਂਟਰੀ ਇੰਗਲੈਂਡ ਇੱਕ ਬਹੁਤ ਆਲੀਸ਼ਾਨ ਕਬੱਡੀ ਦਾ ਕੱਪ ਹੋਣ ਜਾ ਰਿਹਾ ਤੇ ਸਾਡਾ ਭਰਾ ਗੀਤਾ ਬਾਜਵਾ, ਉਹਦੇ ਵੱਲੋਂ ਖੁੱਲੇ ਸੱਦੇ ਆ। ਜਿੰਨੇ ਕਬੱਡੀ ਨੂੰ ਪਿਆਰ ਕਰਦੇ ਆ, ਕਵੈਂਟਰੀ ਜ਼ਰੂਰ ਪਹੁੰਚੋ ਤੇਰਾਂ ਜੁਲਾਈ ਨੂੰ ਤੇ ਜਾ ਕੇ ਸਾਡੇ ਭਰਾ ਦੇ ਕੱਪ ਦੀ ਰੌਣਕ ਵਧਾਇਓ। Thank you ਜੀ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।